10ਵੀਂ ਕਲਾਸ ਪੰਜਾਬ ਸਿੱਖਿਆ ਬੋਰਡ ਦੇ ਵਿੱਚ ਭਾਰਤ ਦਾ ਸੰਵਿਧਾਨ ਪੜ੍ਹਾਇਆ ਜਾਵੇ, ਕੋਈ ਜਿਹੜਾ ਜਾਤੀਵਾਦ ਦਾ ਟੈਗ ਆ ਉਹ ਹੌਲੀ ਹੌਲੀ ਘਟਦਾ ਜਾਏਗਾ।
ਟਾਰਚ ਵੀ ਹੱਥ 'ਚ ਫੜੀ ਹੈ, ਇਸ ਦਾ ਕੀ ਕਾਰਨ ਹੈ?
ਟਾਰਚ ਇਸ ਕਰਕੇ ਫੜੀਏ, ਜਿੰਨੇ ਵੀ ਸਾਡੇ ਮੰਗ ਪੱਤਰ ਹੁੰਦੇ ਜਾਂ ਸਾਡੀਆਂ ਆਵਾਜ਼ਾਂ ਹੁੰਦੀਆਂ, ਇਹ ਸਰਕਾਰਾਂ ਦੱਬ ਦਿੰਦੀਆਂ ਆ। ਮੰਗ ਪੱਤਰ ਪਾੜ ਕੇ ਰੱਖ ਦਿੰਦੇ ਆ ਜਾਂ ਕਿਤੇ ਫਾਈਲਾਂ ਦੇ ਵਿੱਚ ਦੱਬ ਦਿੰਦੇ, ਉਹਨਾਂ ਨੂੰ ਪੜ੍ਹਿਆ ਨਹੀਂ ਜਾਂਦਾ। ਅਸੀਂ ਦਿਨ ਦੇ ਉਜਾਲੇ 'ਚ ਟਾਰਚ ਲੈ ਕੇ ਖੜ੍ਹੇ ਆ ਵੀ ਕੋਸ਼ਿਸ਼ ਕਰਨ ਵੀ ਰੋਸ਼ਨੀ, ਅਸੀਂ ਉਹਨਾਂ ਨੂੰ ਹੋਰ ਰੋਸ਼ਨੀ ਦੀ, ਇੱਕ ਸੂਰਜ ਦੀ ਰੋਸ਼ਨੀ, ਇੱਕ ਅਸੀਂ ਟਾਰਚ ਦੀ ਰੋਸ਼ਨੀ ਆ ਵੀ ਸਾਡੀ ਜਿਹੜੀ ਮੰਗ ਹੈ ਉਹ ਪੜ੍ਹੀ ਜਾਵੇ।
ਤਾਜ਼ਾ ਮੁੱਦਾ ਤੁਸੀਂ ਦੇਖ ਹੀ ਲਿਆ ਹੈਗਾ ਕਿ ਸੁਨੀਲ ਜਾਖੜ, ਜਿਹੜਾ ਪੰਜਾਬ ਦਾ ਐਕਸ ਪ੍ਰਧਾਨ ਆ ਕਾਂਗਰਸ ਕਮੇਟੀ ਦਾ, ਉਹਨੇ ਸਾਡੇ ਐਸਸੀ ਸਮਾਜ ਨੂੰ ਪੈਰ ਦੀ ਜੁੱਤੀ ਤੱਕ ਦੱਸ ਦਿੱਤਾ।
ਡਾਕਟਰ BR Ambedkar ji ਦੇ ਜਨਮ ਦਿਵਸ ਤੇ ਅੱਜ ਜਲੰਧਰ ਵਿਖੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਕੋਦਰ ਚੌਂਕ ਵਿਖੇ ਲੋਕ ਪਹੁੰਚੇ ਨੇ। ਇੱਥੇ ਉਹਨਾਂ ਦੇ ਸਮਰਥਕ ਇੱਕ ਅਲੱਗ ਹੀ ਤਰੀਕੇ ਦੇ ਨਾਲ ਪ੍ਰਚਾਰ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਕੀ ਕਾਰਨ ਹੈ ਕਿ ਉਹਨਾਂ ਨੇ ਗਲੇ ਦੇ ਵਿੱਚ ਇੱਕ ਫਲੈਕਸ ਪਹਿਨੀ ਹੋਈ ਹੈ। ਸਰ, ਕੀ ਨਾਮ ਹੈ ਤੁਹਾਡਾ?
ਵਿਜੇ ਮਡਾਰ ਜੀ।
ਵਿਜੇ ਜੀ, ਇਹ ਫਲੈਕਸ ਗਲੇ 'ਚ ਪਾਈ ਹੈ, ਕੀ ਕਾਰਨ ਹੈ ਇਸ ਦਾ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅਸੀਂ ਭਾਰਤ ਦਾ ਜਿਹੜਾ ਸੰਵਿਧਾਨ ਆ ਉਹਨੂੰ ਬਚਾਉਣਾ ਔਰ ਉਹਨੂੰ ਪੜ੍ਹਾਉਣਾ ਚਾਹੁੰਦੇ ਆ। ਧਾਰਮਿਕ ਗ੍ਰੰਥ ਜਿੰਨੇ ਵੀ ਆ ਉਹ ਹੁਣ ਸਕੂਲਾਂ ਵਿੱਚ ਚਾਲੂ ਹੋ ਗਏ ਆ, ਚਾਹੇ ਰਮਾਇਣ ਆ, ਗੀਤਾ ਆ ਜਾਂ ਮਹਾਭਾਰਤ ਆ। ਇਹਨਾਂ ਗ੍ਰੰਥਾਂ ਨੇ ਭਾਰਤ ਦੇਸ਼ ਨੂੰ ਕੁਛ ਨਹੀਂ ਦਿੱਤਾ, ਉਹਨਾਂ ਦੀਆਂ ਘਰ ਦੀਆਂ ਪਰਸਨਲ ਲੜਾਈਆਂ ਸੀ। ਭਾਰਤ ਦਾ ਜਿਹੜਾ ਸੰਵਿਧਾਨ ਆ, ਭੀਮ ਰਾਓ ਅੰਬੇਡਕਰ ਬਾਬਾ ਸਾਹਿਬ ਨੇ ਲਿਖਿਆ, ਉਹਦੇ ਵਿੱਚ ਕੁਰਬਾਨੀਆਂ ਦਿੱਤੀਆਂ ਕਿੰਨੀਆਂ। ਉਹਨਾਂ ਨੇ ਆਪਣਾ ਜੀਵਨ ਔਰ ਆਪਣਾ ਜਿਹੜਾ ਪਰਿਵਾਰ ਆ ਉਹਨੂੰ ਵੀ ਨਹੀਂ ਦੇਖਿਆ। ਉਹਨਾਂ ਨੇ ਕਰੋੜਾਂ ਲੋਕ ਜਿਹੜੇ ਜਾਨਵਰਾਂ ਤੋਂ ਵੀ ਭੈੜੀ ਜ਼ਿੰਦਗੀ ਜੀ ਰਹੇ ਸੀ, ਉਹਨਾਂ ਨੂੰ ਇਨਸਾਨ ਬਣਾਇਆ। ਅੱਜ ਸਾਡਾ ਜਿਹੜਾ ਸਮਾਜ ਆ, ਸਾਡਾ ਜਿਹੜਾ ਦੇਸ਼ ਆ, ਉਹ ਸਾਡੇ ਤੇ ਜਾਤੀਵਾਦ ਦਾ ਇੱਕ ਟੈਗ ਲਗਾ ਰਹੀ ਆ, SC ST ਦੇ ਉੱਤੇ ਇੱਕ ਟੈਗ ਲਗਾ ਰਹੀ ਆ। ਜਿਹੜਾ ਭਾਰਤ ਦਾ ਸੰਵਿਧਾਨ ਉਹ ਸਿਰਫ ਸਾਡੇ ਸਮਾਜ ਵਾਸਤੇ ਨਹੀਂ ਲਿਖਿਆ, ਪੂਰੇ ਭਾਰਤ ਵਾਸਤੇ ਲਿਖਿਆ ਆ। 10ਵੀਂ ਕਲਾਸ ਦੇ ਵਿੱਚ ਹਰ ਧਰਮ ਦਾ ਬੱਚਾ ਪੜ੍ਹਦਾ, ਇਸ ਕਰਕੇ ਹੀ ਬੇਨਤੀ ਕਰੇ ਵੀ 10ਵੀਂ ਕਲਾਸ ਪੰਜਾਬ ਸਿੱਖਿਆ ਬੋਰਡ ਦੇ ਵਿੱਚ ਭਾਰਤ ਦਾ ਸੰਵਿਧਾਨ ਪੜ੍ਹਾਇਆ ਜਾਵੇ, ਕੋਈ ਜਿਹੜਾ ਜਾਤੀਵਾਦ ਦਾ ਟੈਗ ਆ ਉਹ ਹੌਲੀ ਹੌਲੀ ਘਟਦਾ ਜਾਏਗਾ।
ਤੁਹਾਨੂੰ ਲੱਗਦਾ ਹੈ ਕਿ BR Ambedkar ਸਾਹਿਬ ਦੀ ਜਿਹੜੀ ਸੋਚ ਸੀਗੀ ਉਹ ਭਾਰਤ ਦੇ ਵਿੱਚ ਨਜ਼ਰ ਆ ਰਹੀ ਹੈ?
ਹਾਂਜੀ, ਨਜ਼ਰ ਆ ਰਹੀ ਹੈ ਜੀ, ਬਿਲਕੁਲ ਤੁਹਾਡੇ ਸਾਹਮਣੇ ਆ। ਬਾਬਾ ਸਾਹਿਬ ਦੀ ਜਿਹੜੀ ਸੋਚ ਆ, ਬਾਬਾ ਸਾਹਿਬ ਜੀ ਨੇ
ਜਿਹੋ ਜਿਹਾ ਉਹਨਾਂ ਨੇ ਭਾਰਤ ਦੇਖਿਆ ਸੀ ਉਹੋ ਜਿਹਾ ਹੈ?
ਨਹੀਂ, ਜੋ ਨਹੀਂ ਸੋਚਿਆ ਉਹ ਹਲੇ ਤੱਕ ਨਹੀਂ ਬਣਿਆ। ਠੀਕ ਹੈ, ਅਸੀਂ ਉਹਦਾ ਹੀ ਉਪਰਾਲਾ ਕਰ ਰਹੇ ਹਾਂ, ਉਹਦੇ ਵਿੱਚ ਹੀ ਜੁੜੇ ਹੋਏ ਹਾਂ, ਉਹਦਾ ਉਪਰਾਲਾ ਕਰ ਰਹੇ ਜਦ ਪਰ ਸਾਡੇ ਵਿੱਚ ਕਾਫੀ ਇੱਦਾਂ ਦੀਆਂ ਸਰਕਾਰਾਂ ਆ ਜਾਂਦੀਆਂ ਜਿਹੜੀਆਂ ਕਿ ਸਾਨੂੰ ਪੈਰ ਦੀ ਜੁੱਤੀ ਤੱਕ ਦੱਸ ਦਿੰਦੀਆਂ ਆ। ਠੀਕ ਹੈ, ਇਹ ਜਿਹੜੀ ਚੀਜ਼ ਹੈਗੀ ਇਸ ਤੋਂ ਇਹਨੂੰ ਹਟਾਉਣਾ ਚਾਹੁੰਦੇ ਹਾਂ ਅਸੀਂ, ਇਸ ਕਰਕੇ ਭਾਰਤ ਦਾ ਸੰਵਿਧਾਨ 10ਵੀਂ ਦੇ ਵਿੱਚ ਲਾਗੂ ਕਰਨਾ ਚਾਹੁੰਦੇ ਹਾਂ।
ਜੀ, ਸੋ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਗਲੇ ਦੇ ਵਿੱਚ ਇੱਕ ਤਖਤੀ ਪਹਿਨੀ ਹੋਈ ਹੈ ਤੇ ਸਰ ਟਾਰਚ ਵੀ ਹੱਥ 'ਚ ਫੜੀ ਹੈ, ਇਸ ਦਾ ਕੀ ਕਾਰਨ ਹੈ?
ਟਾਰਚ ਇਸ ਕਰਕੇ ਫੜੀਏ, ਜਿੰਨੇ ਵੀ ਸਾਡੇ ਮੰਗ ਪੱਤਰ ਹੁੰਦੇ ਜਾਂ ਸਾਡੀਆਂ ਆਵਾਜ਼ਾਂ ਹੁੰਦੀਆਂ, ਇਹ ਸਰਕਾਰਾਂ ਦੱਬ ਦਿੰਦੀਆਂ ਆ। ਮੰਗ ਪੱਤਰ ਪਾੜ ਕੇ ਰੱਖ ਦਿੰਦੇ ਆ ਜਾਂ ਕਿਤੇ ਫਾਈਲਾਂ ਦੇ ਵਿੱਚ ਦੱਬ ਦਿੰਦੇ, ਉਹਨਾਂ ਨੂੰ ਪੜ੍ਹਿਆ ਨਹੀਂ ਜਾਂਦਾ। ਅਸੀਂ ਦਿਨ ਦੇ ਉਜਾਲੇ 'ਚ ਟਾਰਚ ਲੈ ਕੇ ਖੜ੍ਹੇ ਆ ਵੀ ਕੋਸ਼ਿਸ਼ ਕਰਨ ਵੀ ਰੋਸ਼ਨੀ, ਅਸੀਂ ਉਹਨਾਂ ਨੂੰ ਹੋਰ ਰੋਸ਼ਨੀ ਦੇ, ਇੱਕ ਸੂਰਜ ਦੀ ਰੋਸ਼ਨੀ, ਇੱਕ ਅਸੀਂ ਟਾਰਚ ਦੀ ਰੋਸ਼ਨੀ ਆ, ਵੀ ਸਾਡੀ ਜਿਹੜੀ ਮੰਗ ਹੈ ਉਹ ਪੜ੍ਹੀ ਜਾਵੇ।
ਤੇ ਤੁਹਾਨੂੰ ਲੱਗਦਾ ਹੈ ਭਗਵੰਤ ਮਾਨ ਸਾਹਿਬ ਨੇ ਦੋ ਫੋਟੋਆਂ ਜਿਹੜੀਆਂ ਹਰੇਕ ਦਫ਼ਤਰ 'ਚ ਜ਼ਰੂਰੀ ਕਰਤੀਆਂ ਨੇ, ਚਾਹੇ ਭਗਤ ਸਿੰਘ ਜੀ ਦੀ ਹੋਵੇ, ਚਾਹੇ ਡਾਕਟਰ BR Ambedkar ਸਾਹਿਬ ਦੀ ਹੋਵੇ, ਇਸ ਦੇ ਨਾਲ ਕੋਈ ਫਰਕ ਪਵੇਗਾ?
ਹਾਂਜੀ, ਇਹਦੇ ਨਾਲ ਫਰਕ ਪਵੇਗਾ, ਕਿਉਂਕਿ ਜਿਹੜੇ ਲੋਕ ਬਾਬਾ ਸਾਹਿਬ ਜੀ ਨੂੰ ਜਾਂ ਭਗਤ ਸਿੰਘ ਜੀ ਨੂੰ ਨਹੀਂ ਜਾਣਦੇ, ਕਿਸੇ ਵੀ ਦਫ਼ਤਰ ਜਾਣਗੇ, ਸਕੂਲ ਦੇ ਵਿੱਚ ਜਾਣਗੇ ਤੇ ਫੋਟੋ ਲੱਗੀ ਹੋਈ, ਕਮ ਸੇ ਕਮ ਪਹਿਲਾਂ ਪੁੱਛ ਤਾਂ ਲੈਣਗੇ ਇਹ ਫੋਟੋ ਕਿਹਨਾਂ ਦੀ ਆ। ਉਹ ਤੋਂ ਸ਼ੁਰੂਆਤ ਸ਼ੁਰੂ ਹੋਈ ਆ। ਅੱਜ ਇਹ ਮਾਨ ਸਾਹਿਬ ਨੇ ਸਾਡਾ ਮਾਣ, ਸਾਡੇ ਸਮਾਜ ਦਾ ਮਾਣ ਰੱਖਿਆ, ਸਾਡੇ ਮਹਾਰਾਜ ਜੀ, ਸਾਡੇ ਪੁਰਖਾਂ ਦੀ ਫੋਟੋ ਲਗਾ ਕੇ, ਔਰ ਸਾਨੂੰ ਵਿਸ਼ਵਾਸ ਹੈ ਵੀ ਭਾਰਤ ਦਾ ਸੰਵਿਧਾਨ ਵੀ ਬਹੁਤ ਜਲਦੀ ਲਾਗੂ ਕਰਨਗੇ ਔਰ ਅਸੀਂ ਇਹ ਮੰਗ ਬਹੁਤ ਜਲਦੀ ਉਹਨਾਂ ਤੱਕ ਲੈ ਕੇ ਜਾ ਰਹੇ ਹਾਂ।
ਜੀ ਬਿਲਕੁਲ, ਹੋਰ ਵੀ ਲੋਕ ਨੇ ਇੱਥੇ, ਗੱਲਬਾਤ ਕਰਦੇ ਨੇ। ਸੋਢੀ ਸਾਹਿਬ ਨੇ, ਸਰ ਇੱਕ ਦੱਸੋ ਕਿ ਜੋ ਡਾਕਟਰ BR Ambedkar ਸਾਹਿਬ ਨੇ ਕਿਹਾ ਸੀ, ਸਰ ਕੀ ਨਾਮ ਹੈ ਤੁਹਾਡਾ?
ਦੇਵਰਾਜ ਸੁਮਨ ਜੀ।
ਦੇਵਰਾਜ ਜੀ, ਇਹ ਪਹਿਲਾਂ ਦੱਸੋ ਕਿ ਜੋ ਡਾਕਟਰ BR Ambedkar ਸਾਹਿਬ ਨੇ ਸੋਚਿਆ ਹੈਗਾ, ਉਹੋ ਜਿਹਾ ਭਾਰਤ ਪੰਜਾਬ ਦੇਖ ਰਹੇ ਹੋ?
ਦੇਖੋ ਜੀ, 70 ਸਾਲ ਜਿਹੜੇ ਇਸ ਦੇਸ਼ ਨੂੰ ਆਜ਼ਾਦ ਹੋਏ ਨੂੰ ਹੋ ਗਏ ਹੈ, ਲੇਕਿਨ ਜੋ ਸੋਚ ਡਾਕਟਰ ਬਾਬਾ ਸਾਹਿਬ ਅੰਬੇਡਕਰ ਦੀ ਸੰਵਿਧਾਨ ਲਿਖਣ ਤੋਂ ਬਾਅਦ ਉਹ ਜਿਹੜਾ ਭਾਰਤ ਦੇਖਣਾ ਚਾਹੁੰਦੇ ਸੀ, ਉਹ ਮੱਧਭਾਗੇ ਜਿਹੜੇ ਆ ਸਮਾਂ ਆ ਵੀ ਹਾਲੇ ਤੱਕ ਉਹ ਸਾਨੂੰ ਦੇਖਣ ਨੂੰ ਨਹੀਂ ਮਿਲਿਆ। ਉਹਨਾਂ ਨੇ ਸਾਂਝੀਵਾਲਤਾ ਦੀ ਗੱਲ ਕੀਤੀ ਸੀ, ਐਕੁਐਲਿਟੀ ਦੀ ਗੱਲ ਕੀਤੀ ਸੀਗੀ, ਪਰ ਉਹ ਕਿਤੇ ਵੀ ਅੱਜ ਤੱਕ ਨਜ਼ਰ ਨਹੀਂ ਆ ਰਹੀ। ਤਾਜ਼ਾ ਮੁੱਦਾ ਤੁਸੀਂ ਦੇਖ ਹੀ ਲਿਆ ਹੈਗਾ ਕਿ ਸੁਨੀਲ ਜਾਖੜ ਜਿਹੜਾ ਪੰਜਾਬ ਦਾ ਐਕਸ ਪ੍ਰਧਾਨ ਆ ਕਾਂਗਰਸ ਕਮੇਟੀ ਦਾ, ਉਹਨੇ ਸਾਡੇ ਐਸਸੀ ਸਮਾਜ ਨੂੰ ਪੈਰ ਦੀ ਜੁੱਤੀ ਤੱਕ ਦੱਸ ਦਿੱਤਾ। ਸੋ ਤੁਸੀਂ ਇੱਥੇ ਤੱਕ ਦੇਖ ਸਕਦੇ ਆ ਕਿ ਜੇ ਸੰਵਿਧਾਨ ਲਾਗੂ ਹੋਇਆ ਜਿਹਦੇ ਵਿੱਚ ਐਕੁਐਲਿਟੀ ਦੀ ਗੱਲ ਆ, ਤੇ ਜੇ ਉਹ ਪੰਜਾਬ ਦਾ ਪ੍ਰਧਾਨ ਨੂੰ ਇਹ ਗੱਲ ਨਹੀਂ ਸਮਝ ਆਉਂਦੀ ਤਾਂ ਆਪਾਂ ਕਿੱਦਾਂ ਸੋਚ ਸਕਦੇ ਹਾਂ ਕਿ ਬਾਬਾ ਸਾਹਿਬ ਦਾ ਜਿਹੜਾ ਦੇਖਿਆ ਭਾਰਤ ਸੀਗਾ ਉਹ ਬਣ ਗਿਆ ਹੈਗਾ? ਬਿਲਕੁਲ ਨਹੀਂ ਬਣਿਆ ਹੈਗਾ।
ਬਿਲਕੁਲ, ਗੁਰੂ ਸਾਹਿਬ ਤੋਂ ਹੀ ਇਹ ਮਤਲਬ ਗੱਲਾਂ ਚੱਲ ਰਹੀਆਂ ਸੀ ਕਿ ਕਾਸਟਿਜ਼ਮ ਜਿੱਦਾਂ ਅਲੱਗ-ਅਲੱਗ ਧਰਮਾਂ ਦੇ ਵਿੱਚ ਅਲੱਗ-ਅਲੱਗ ਕਾਸਟਾਂ 'ਚ ਵੰਡਿਆ ਹੋਇਆ, ਖੱਤਰੀ, ਬਾਹਮਣ, ਸ਼ੂਦਰ, ਵੈਸ਼, ਤੇ ਇਹੋ ਜਿਹਾ ਡਰਾਮਾ ਹਜੇ ਵੀ ਖਤਮ ਕਿਉਂ ਨਹੀਂ ਹੋ ਰਿਹਾ ਹੈ?
ਦੇਖੋ, ਇਹ ਬਹੁਤ ਵਧੀਆ ਤੁਸੀਂ ਕੁਐਸਚਨ ਪੁੱਟ ਕੀਤਾ ਹੈ। ਅੱਜ ਅਸੀਂ ਖਾਲਸਾ ਜਿਹੜਾ ਖਾਲਸੇ ਦਾ ਸਥਾਪਨਾ ਦਿਵਸ ਤੋਂ ਵੀ ਤੌਰ ਤੇ ਹੀ ਮਨਾ ਰਹੇ ਹਾਂ। ਉਹ ਜਦੋਂ ਸਾਡੇ ਗੁਰੂ ਪਾਤਸ਼ਾਹ ਨੂੰ ਪਤਾ ਲੱਗਿਆ ਹੈ ਕਿ ਇਹ ਜਿਹੜਾ ਇੱਕ ਜਾਤੀਵਾਦ ਦਾ ਜਿਹੜਾ ਕੀੜਾ ਇਹ ਸਾਡੇ ਸਮਾਜ ਨੂੰ ਖਾ ਰਿਹਾ, ਤਾਂ ਉਹਨਾਂ ਨੇ ਖਾਲਸੇ ਦੀ ਸਥਾਪਨਾ ਕੀਤੀ। ਉਹਨਾਂ ਨੇ ਉਹ ਪੰਜ ਜਿਹੜੇ ਪਿਆਰੇ ਆ ਉਹ ਸਾਰਿਆਂ ਤੋਂ ਛੋਟੀਆਂ ਜਾਤਾਂ ਦੇ ਜਿਹੜੇ ਆ ਭਾਈ ਸਾਹਿਬਾਨ ਬਣਾਏ, ਉਹ ਸਾਂਝੀਵਾਲਤਾ ਐਕੁਐਲਿਟੀ ਦੀ ਗੱਲ ਕੀਤੀ। ਬਾਅਦ ਚ ਉਹਨਾਂ ਨੇ ਆਪ ਫਿਰ ਉਹਨਾਂ ਕੋਲ ਅੰਮ੍ਰਿਤ ਛਕਿਆ। ਦੇਖੋ, ਉਹਨਾਂ ਨੇ ਸਾਰਾ ਭੇਤ ਉੱਥੇ ਖਤਮ ਕਰ ਦਿੱਤਾ। ਲੇਕਿਨ ਜਿਹੜਾ ਜਾਤੀਵਾਦ ਦਾ ਕੀੜਾ, ਬ੍ਰਾਹਮਣਵਾਦ ਦਾ ਕੀੜਾ, ਇਹ ਜਿਹੜੇ ਸਮੇਂ-ਸਮੇਂ ਦੀਆਂ ਸਰਕਾਰਾਂ ਉਹ ਖਤਮ ਨਹੀਂ ਕਰਨਾ ਚਾਹੁੰਦੀਆਂ। ਉਹ ਜੇ ਉਹ ਖਤਮ ਕਰਦੀਆਂ ਤਾਂ ਉਹਨਾਂ ਦਾ ਰਾਜ ਨਹੀਂ ਇੱਥੇ ਹੋ ਸਕਦਾ। ਇਸ ਕਰਕੇ ਰਾਜ ਨੂੰ ਸਥਾਪਿਤ ਕਰਨ ਵਾਸਤੇ ਇੱਕ ਜਾਤੀਵਾਦ ਦਾ ਇਹ ਜਿਹੜਾ ਕੀੜਾ ਉਹ ਖਤਮ ਹੋਣਾ ਨਹੀਂ ਹਟਾਉਣਾ ਚਾਹੁੰਦਾ।
ਜੀ ਬਿਲਕੁਲ, ਸੋ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਆਪਣੇ ਤਰੀਕੇ ਦੇ ਨਾਲ ਕੋਸ਼ਿਸ਼ ਕਰ ਰਹੇ ਨੇ ਕਿ ਡਾਕਟਰ BR Ambedkar ਸਾਹਿਬ ਦੀ ਜਿਹੜੀ ਹੈ ਗੱਲ ਲੋਕਾਂ ਤੱਕ ਪਹੁੰਚੇ ਤੇ 10ਵੀਂ ਦੇ ਵਿੱਚ ਆਮ ਬੱਚਿਆਂ ਨੂੰ ਵੀ ਪੜ੍ਹਾਇਆ ਜਾ ਸਕੇ ਕਿ ਕੀ ਸੋਚ ਸੀ ਉਹਨਾਂ ਦੀ। ਕੈਮਰਾ ਪਰਸਨ ਸ਼ਿਵਮ ਦੇ ਨਾਲ ਜਗਦੀਪ ਸਿੰਘ, MINI POCKET, Jalandhar.